ਨਮਸਕਾਰ, ਸਤਿ ਸ੍ਰੀ ਅਕਾਲ, ਐਨਐਸ ਲਾਈਵ ਤੇ ਤੁਹਾਡਾ ਸਵਾਗਤ। ਫਾਜ਼ਿਲਕਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੰਤਰਰਾਸ਼ਟਰੀ ਤਸਕਰਾਂ ਤੇ ਸ਼ਿਕੰਜਾ ਕੱਸਦਿਆਂ ਥਾਣਾ ਸਦਰ ਜਲਾਲਾਬਾਦ ਦੇ ਐਸਐਚਓ ਮੈਡਮ ਸ਼ਿਮਲਾ ਰਾਣੀ ਅਤੇ ਉਹਨਾਂ ਦੇ ਸਾਥੀਆਂ ਨੇ ਡੀਐਸਪੀ ਗੁਰਸੇਵਕ ਸਿੰਘ ਦੀ ਅਗਵਾਈ ਵਿੱਚ ਵੱਡੀ ਖੇਪ ਪੰਜ ਕਿਲੋ ਚਾਰ ਸੌ ਚੌਦਾਂ ਗ੍ਰਾਮ ਹੈਰੋਇਨ, ਇੱਕ ਪਿਸਟਲ ਕੀਤੇ ਬਰਾਮਦ, ਦੋ ਦੋਸ਼ੀ ਕੀਤੇ ਗ੍ਰਿਫਤਾਰ। ਫਾਜ਼ਿਲਕਾ ਪੁਲਿਸ ਕਪਤਾਨ ਸਰਦਾਰ ਗੁਰਮੀਤ ਸਿੰਘ ਨੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਹੜੇ ਮੁੱਦੇ ਤੇ ਕੀਤੀ ਜਾ ਰਹੀ ਹੈ?
ਦੇਖੋ, ਜਿਹੜਾ ਸਾਡੇ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਹੈ, ਉਹਦੇ ਸੰਬੰਧ ਵਿੱਚ ਸਾਡੇ ਵੱਲੋਂ ਡੇ ਬਾਈ ਡੇ ਤੁਸੀਂ ਵੇਖ ਹੀ ਰਿਹਾ ਜਿਹੜਾ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਉਹ ਬੜੀ ਸਟਰੋਂਗਲੀ ਕਾਰਵਾਈ ਕਰ ਰਹੇ ਹਾਂ। ਸਾਡੇ ਵੱਲੋਂ ਡੀਐਸਪੀ ਜਲਾਲਾਬਾਦ, ਐਸਐਚਓ ਸਦਰ ਜਲਾਲਾਬਾਦ, ਇਹਨਾਂ ਨੇ ਇੱਕ ਬੜਾ ਵਧੀਆ ਇੱਕ ਜੁਆਇੰਟ ਆਪਰੇਸ਼ਨ ਪਲਾਨ ਕੀਤਾ ਬੀਐਸਐਫ ਦੇ ਨਾਲ। ਉਹਦੇ ਵਿੱਚ ਸਾਨੂੰ ਜਿਹੜਾ ਬਹੁਤ ਵਧੀਆ ਜਿਹੜੀ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਇੰਟਰਸੈਪਟ ਕੀਤਾ ਸੀਗਾ। ਇੱਕ ਕਰਨੈਲ ਸਿੰਘ ਹੈ, ਚੱਕ ਵਜੀਦਾ ਦਾ ਰਹਿਣ ਵਾਲਾ ਵਾ। ਦੂਜਾ ਹਰਪ੍ਰੀਤ ਗੁਰਪ੍ਰੀਤ ਸਿੰਘ ਹੈ, ਇਹ ਚੱਕ ਇਹ ਟਾਹਲੀ ਵਾਲੇ ਦਾ ਰਹਿਣ ਵਾਲਾ। ਦੋਨੇ ਸਦਰ ਥਾਣੇ 'ਚ ਪੈਂਦੇ ਪਿੰਡ। ਸੋ ਜਦੋਂ ਇਹਨਾਂ ਤੋਂ ਆਪਾਂ ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਵਿੱਚ ਇਹਨਾਂ ਨੇ ਵਾਕਿਆ ਹੀ ਆਪਣਾ ਜਿਹੜਾ ਕਨਫੈਸ਼ਨ ਕੀਤਾ ਕਿ ਸਾਡੇ ਵੱਲੋਂ ਜਿਹੜਾ ਇਹ ਕੰਮ ਜਿਹੜਾ ਕ- ਕਰਾਇਆ ਜਾ ਰਿਹਾ ਵੀ ਅਸੀਂ ਕਰ ਰਹੇ ਹਾਂ ਇਹ। ਸੋ ਇਹਨਾਂ ਦੀ ਕਨਫੈਸ਼ਨ ਤੇ ਹੀ ਅਸੀਂ ਜਿਹੜਾ ਬਲਵਿੰਦਰ ਸਿੰਘ ਸੋਨੂ ਆ, ਜਿਹੜਾ ਕਿ ਟਾਹਲੀ ਵਾਲੇ ਦਾ ਰਹਿਣ ਵਾਲਾ, ਉਹਦੇ ਘਰੋਂ ਕਰੀਬ ਅਸੀਂ ਦਸ ਪੈਕਟ ਜਿਹੜੇ ਹੈਰੋਇਨ ਦੇ, ਜਿਹੜੀ ਜਿਹਦੀ ਕਰੀ- ਕਰੀਬ ਬਣਦੀ ਆ, ਜਿਹੜੀ ਤੁਲਾਈ ਕੁੱਲ ਬਣਦੀ ਆ ਪੰਜ ਕਿਲੋ ਤੇ ਚਾਰ ਸੌ ਪੰਤਾਲੀ ਗ੍ਰਾਮ ਬਣੀ ਜਿਹੜੀ ਸਾਰੀ, ਪਲੱਸ ਇੱਕ ਸਟਾਰ ਪਿਸਟਲ ਆ ਜਿਹੜਾ ਚਾਈਨਾ ਚ- ਚਾਈਨੀਜ਼ ਜਿਹੜਾ, ਨਾਲ ਉਹਦੇ ਚਾਰ ਮੈਗਜ਼ੀਨ ਆ ਤੇ ਤੇਰਾਂ ਰੌਂਦ ਨੇ। ਸੋ ਇਸ ਤਰ੍ਹਾਂ ਕਰਕੇ ਜਿਹੜੀ ਸਾਡੇ ਕੋਲ ਇਹ ਰਿਕਵਰੀ ਹੋਈ ਆ। ਇਹਦੇ ਵਿੱਚ ਅਸੋਂ ਸਾਨੂੰ ਹੁਣ ਇਹਦਾ ਦਾ ਜਿਹੜਾ ਇਹਦੀ ਲਿੰਕੇਜ ਵਗੈਰਾ, ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਉਹ ਅਸੀਂ ਜਿਹੜੀ ਇਹਦੀ ਐਗਜ਼ਾਮਿਨ ਕਰ ਰਹੇ ਹਾਂ। ਇਹਨਾਂ ਦੇ ਜੋ ਵੀ ਸਾਡੇ ਕੋਲ ਫੋਨ ਵਗੈਰਾ, ਉਹ ਅਸੀਂ ਜਿਹੜੇ ਇਹਨਾਂ ਦੇ ਆਪਣੇ ਅਹ, ਸਾਡੇ ਕੋਲ ਇਹਨਾਂ ਦੇ ਰਿਕਵਰੀ ਕਰ ਲਈ ਇਹਨਾਂ ਦੀ। ਸੋ ਇਸ ਮਾਮਲੇ ਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਬਲਵਿੰਦਰ ਸੋਨੂ ਹੈ, ਇਹੀ ਜਿਹੜਾ ਮੇਨ ਬੰਦਾ ਵਾ, ਜਿਹੜਾ ਕਿ ਅਕ੍ਰੋਸ ਦਾ ਬਾਰਡਰ ਜਿਹੜਾ ਇਹ ਉਹਨਾਂ ਨਾਲ ਨਾਲ ਜਿਹੜਾ ਅਟੈਚ ਹੈ। ਇਹੀ ਉਧਰੋਂ ਮੰਗਾ ਰਿਹਾ ਸੀ, ਡਰੋਨ ਡਿਲੀਵਰੀ ਕਰਾਈ ਇਹਨਾਂ ਨੇ।
ਸੋ ਇਹਦੇ ਵਿੱਚ ਅਸੀਂ ਇਹਨੂੰ ਜਲਦੀ ਸੀ ਅਸੀਂ ਜਿਹੜਾ ਸੋਨੂ ਨੂੰ ਗ੍ਰਿਫਤਾਰ ਕਰਕੇ ਜਿਹੜਾ ਫਰਦਰ ਅੱਗੇ ਜਿਹੜਾ ਐਗਜ਼ੈਕਟ ਪਤਾ ਲੱਗ ਜੂਗਾ ਕਿ ਇਹ ਕਿਸ ਦਿਨ ਇਹਨਾਂ ਨੇ ਕਰਾਇਆ ਤੇ ਕਿਵੇਂ ਕਰਾਇਆ। ਸੋ ਇਹਨਾਂ ਤੋਂ ਵੀ ਅਸੀਂ ਜਿਹੜੇ ਦੂਸਰੇ ਮੁੰਡੇ ਆ, ਇਹਨਾਂ ਤੋਂ ਵੀ ਜਿਹੜਾ ਅਸੀਂ ਜਿਹੜੀ ਪੁੱਛਗਿੱਛ ਜਾਰੀ ਕਰ ਰਹੇ ਹਾਂ। ਹੁਣ ਅਸੀਂ ਇਹਦੇ ਵਿੱਚ ਜਿਹੜੀ ਬੈਕਵਰਡ ਲਿੰਕੇਜ ਜਾਵਾਂਗੇ, ਜਿਹੜੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਏ ਉਹਨਾਂ ਨੂੰ ਅਸੀਂ ਇਸ ਕੇਸ ਵਿੱਚ ਤੇ ਕਾਰਵਾਈ ਕਰ ਕਰਾਂਗੇ ਉਹਨਾਂ ਦੇ ਖਿਲਾਫ।
ਕਿੰਨੇ ਫੋਨ ਬਰਾਮਦ ਹੋਏ ਆ ਸਰ?
ਕਰੀਬ ਦੋ ਫੋਨ ਬਰਾਮਦ ਹੋਏ ਆ ਜੀ। ਇਹਦੇ 'ਚ ਇਹਦੇ 'ਚ ਹੁਣ ਅਸੀਂ ਵੇਖੋ, ਇੱਕ ਤੇ ਸਾਡੀ ਇਹ ਵ- ਵਧੀਆ ਰਿਕਵਰੀ ਉਹਦੇ ਲਿੰਕੇਜ 'ਚ ਹੀ ਅਸੀਂ ਹੋਰ ਵੀ ਰਿਕਵਰੀਆਂ ਜਿਹੜੇ ਕਰ ਰਹੇ ਹਾਂ। ਹੁਣ ਮੈਂ ਤੁਹਾਨੂੰ ਇੱਕ ਜਨਰਲ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਜਦੋਂ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਕੀਤਾ ਗਿਆ ਫਾਜ਼ਿਲਕਾ ਵੱਲੋਂ, ਹੁਣ ਤੱਕ ਕਰੀਬ ਅਸੀਂ ਸੱਤ ਸੌ ਛਿਆਸੀ ਜਿਹੜੇ ਐਫ ਆਈ ਆਰ ਲੌਜ ਕੀਤੀਆਂ ਜਿਹੜੀਆਂ, ਜਿਹਦੇ ਵਿੱਚ ਕਰੀਬ ਅਸੀਂ ਦਸ ਸੌ ਚੁਤਾਲੀ ਬੰਦੇ ਜਿਹੜੇ ਫੜ ਚੁੱਕੇ ਆ। ਕਰੀਬ ਸਾਡੇ ਕੋਲ ਚਾਲੀ ਪੈਂਤੀ ਚਾਲੀ ਕਿਲੋ ਜਿਹੜੀ ਜਿਹੜੀ ਸਾਡੀ ਜਿਹੜੀ ਹੈਰੋਇਨ ਰਿਕਵਰੀ ਕੀਤੀ ਆ। ਸੋ ਅਸੀਂ ਜਿਹੜਾ ਇਹ ਕੰਪੇਨ ਹੈ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਅਸੀਂ ਮਤਲਬ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ। ਇਹਦੇ ਵਿੱਚ ਅਸੀਂ ਜਿਹੜੇ ਸਮਗਲਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਾਰਵਾਈ ਕਰ ਰਹੇ ਹਾਂ। ਜਿਹੜੇ ਤੇ ਅਡਿਕਟਸ ਪੇਸ਼ੈਂਟ ਹੈ ਉਹਨਾਂ ਨੂੰ ਅਸੀਂ ਉਹਨਾਂ ਨੂੰ ਉਹਨਾਂ ਨੂੰ ਗੱਲਬਾਤ ਕਰਕੇ, ਉਹਨਾਂ ਨੂੰ ਅਸੀਂ ਅਵੇਅਰ ਕਰਕੇ ਤੇ ਜਿਹੜਾ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਜਿਹੜਾ ਲਿਆ ਕੇ ਦਾਖਲ ਵਗੈਰਾ ਕਰਕੇ ਉਹਨਾਂ ਦਾ ਟਰੀਟਮੈਂਟ ਕਰਾਇਆ ਜਾ ਰਿਹਾ। ਸੋ ਸਾਡੇ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਪੂਰੀ ਚੱਲਦੀ ਰਹੂਗੀ ਜਦੋਂ ਤੱਕ ਕਿ ਇਹ ਬਿਲਕੁਲ ਜ਼ੀਰੋ ਡਾਊਨ ਨਹੀਂ ਹੋ ਜਾਂਦਾ। ਸੋ ਸਾਡੇ ਵੱਲੋਂ ਜਿਹੜੀ ਨਸ਼ਾ ਤਸਕਰਾਂ ਨੂੰ ਬਿਲਕੁਲ ਸਖਤ ਚੁਣਾਵ ਚੇਤਾਵਨੀ ਹੈ ਕਿ ਪੰਜਾਬ ਪੁਲਿਸ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਹਮੇਸ਼ਾ ਹੀ ਹੈ ਤੇ ਹਮੇਸ਼ਾ ਹੀ ਰਹੇਗੀ। ਸੋ ਸਾਡੀ ਇਹਨਾਂ ਨੂੰ ਇਹੀ ਵਾਰਨਿੰਗ ਹੈ ਵੀ ਇਹ ਕੰਮ ਜਿਹੜਾ ਇਹ ਛੱਡ ਦੇਣ, ਇਹ ਕੰਮ ਨਹੀਂ ਠੀਕ। ਬਾਕੀ ਦੂਸਰੀ ਸਾਡੀ ਇਹ ਵੀ ਹੀ ਰਿਕੁਐਸਟ ਹੈ ਵੀ ਜਿਹੜੇ ਲੋਕ ਇਹਦੇ ਅਡਿਕਟਸ ਹੋ ਚੁੱਕੇ ਆ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਉਹਨਾਂ ਨੂੰ ਪਿੰਡ ਦੀਆਂ ਪੰਚਾਇਤਾਂ ਜਾਂ ਹੋਰ ਜਿਹੜੇ ਚੰਗੇ ਲੋਕ ਹੈ ਉਹਨਾਂ ਨੂੰ ਸਮਝਾ ਬੁਝਾ ਕੇ ਤੇ ਜਿਹੜੇ ਵੇਖੋ ਸਾਡੇ ਫਾਜ਼ਿਲਕਾ ਦੇ ਵਿੱਚ ਕਰੀਬ ਡੀ ਐਡਿਕਸ਼ਨ ਸੈਂਟਰ ਹੈ, ਨੌ ਓਟਸ ਕਲੀਨਿਕ ਹੈ, ਰੀਹੈਬ ਸੈਂਟਰ ਹੈ, ਇਹਦੇ ਵਿੱਚ ਆਪਾਂ ਇਹਨਾਂ ਨੂੰ ਥੋੜਾ ਇਹਨਾਂ ਨੂੰ ਸਮਝਾ ਬੁਝਾ ਕੇ ਤੇ ਲਿਆ ਕੇ ਲਾ ਸਕਦੇ ਤਾਂ ਜੋ ਕਿ ਇਹ ਇਹਨਾਂ ਦਾ ਜਿਹੜਾ ਫ੍ਰੀ ਟਰੀਟਮੈਂਟ ਕਰਕੇ ਤੇ ਆਪ ਦਾ ਜਿਹੜਾ ਕਾਰੋਬਾਰ ਕਰ ਸਕਦੇ ਆ।
ਡਰੋਨ ਦੀ ਰਿਕਵਰੀ ਵੀ ਹੋਈ ਹੈ ਸਰ ਕੋਈ?
ਡਰੋਨ ਦੀ ਰਿਕਵਰੀ ਨਹੀਂ ਇੱਥੇ ਹੋਈ ਕੋਈ।
ਸਰ, ਇਹ ਪਾਕ- ਅਹ ਜਿੱਦਾਂ ਤੁਸੀਂ ਦੱਸਿਆ।